ਦੋਸਤੋ, ਸ਼ਟਰਾਂ ਨੂੰ ਸੈਂਟਰ ਲੌਕ ਕਿੰਨਾ ਕੁ ਜ਼ਰੂਰੀ ਆ, ਵੀਡੀਓ ਉੱਪਰ ਚੱਲਦੀ ਤੁਸੀਂ ਦੇਖ ਲਿਓ। ਸਾਰੇ ਦੁਕਾਨਦਾਰ ਭਰਾਵਾਂ ਤੱਕ ਇਹ ਸ਼ੇਅਰ ਕਰ ਦਿਓ ਵੀਡੀਓ। ਹੈ ਪਿੰਡ ਭੰਗੇ ਵਾਲਾ ਅੱਡੇ ਦੀ ਵੀਡੀਓ ਆ ਦੋਸਤੋ। ਦੇਖ ਲਓ ਕਿੱਦਾਂ ਬੇਖੌਫ ਹੋ ਕੇ ਇੱਕ ਅੱਧਾ ਨਹੀਂ, ਚਾਰ ਪੰਜ ਜਣੇ ਕਿੱਦਾਂ ਸ਼ਟਰ ਨੂੰ ਤੋੜਨ ਡਏ ਆ। ਦੋਸਤੋ, ਇਹ ਅੱਠ ਅੱਠ ਦੋ ਹਜ਼ਾਰ ਪੱਚੀ, ਅੱਠਵੇਂ ਮਹੀਨੇ ਅੱਠ ਤਰੀਕ ਦੀ ਚਾਰ ਵੱਜ ਕੇ ਬਾਰਾਂ ਮਿੰਟ ਦੀ ਵੀਡੀਓ ਦੱਸੀ ਜਾ ਰਹੀ ਹੈ ਦੋਸਤੋ। ਆ ਵੇਖ ਲਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਦੁਕਾਨਦਾਰ ਭਰਾ ਸੈਂਟਰ ਲੌਕ ਜ਼ਰੂਰ ਲਾਉਣ। ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਇਹਨੂੰ ਤੋੜਨ ਦੀ, ਪਰ ਸੈਂਟਰ ਲੌਕ ਲੱਗਾ ਹੋਇਆ ਕਰਕੇ ਇਹ ਨਾਕਾਮ ਰਹੇ ਇਸ ਕੰਮ ਦੇ ਵਿੱਚ, ਕਿਉਂਕਿ ਜਦੋਂ ਸੈਂਟਰ ਲੌਕ ਜਿਹੜਾ ਨਾ ਜੇ ਨਾ ਲੱਗਾ ਹੋਵੇ, ਸੈਂਟਰ ਦੇ ਵਿੱਚੋਂ ਜਦੋਂ ਉਹਨਾਂ ਨੇ ਆਹ ਸੱਬਲ ਜਿਸ ਹਿਸਾਬ ਨਾਲ ਇਹ ਪਾਉਣ ਡਏ ਆ, ਇਸ ਹਿਸਾਬ ਨਾਲ ਸ਼ਟਰ ਦੇ ਵਿੱਚੋਂ ਚੱਕਿਆ ਜਾਣਾ, ਇਹ ਬੈਂਡ ਹੋ ਜਾਣਾ, ਇਹ ਬੈਂਡ ਹੋਣ ਦੇ ਨਾਲ ਸਾਈਡਾਂ ਤੋਂ ਨਿਕਲ ਜਾਣਾ ਹੈ। ਸੈਂਟਰ ਲੌਕ ਲੱਗਾ ਹੋਇਆ ਕਰਕੇ ਬਚਾਅ ਹੋ ਗਿਆ ਇਸ ਵੀਰ ਦਾ। ਪਰ ਇਹਨਾਂ ਦੀ ਪਛਾਣ ਕਰਕੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਜੇ ਤੁਹਾਨੂੰ ਪਛਾਣ ਆਉਂਦੀ ਹੈ, ਤੇ ਪ੍ਰਸ਼ਾਸਨ ਤੱਕ ਇਹ ਪਹੁੰਚਾਇਆ ਜਾਵੇ, ਇਹਨਾਂ ਨੂੰ ਪ੍ਰਸ਼ਾਸਨ ਫੜ ਕੇ ਬਣਦੀ ਕਾਰਵਾਈ ਇਹਨਾਂ ਤੇ ਕਰੇ। ਦੋਸਤੋ, ਇਦਾਂ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਕੋਈ ਵੀ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ ਵੀਹ ਵਾਰ ਸੋਚੇ ਵੀ ਸਾਡੇ ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਧੰਨਵਾਦ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਰਾਖਾ।